ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Sukhbir Badal ਤੇ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਹਮਲਾ ਹੋਇਆ, ਉਹਦੀ ਤੁਹਾਡੇ ਸਾਹਮਣੇ ਮੈਂ ਇੱਕ ਅਪਡੇਟ ਰੱਖਣ ਜਾ ਰਿਹਾ। ਲੇਟ ਤਾਂ ਜ਼ਰੂਰ ਹੋ ਗਏ, ਪਰ ਇਹਦੇ ਵਿੱਚ ਦਾ ਜਦੋਂ ਰਾਜ ਸੁਣੋਗੇ ਤਾਂ ਤੁਹਾਡੇ ਪੈਰਾਂ ਥੱਲੋਂ ਜਿਹੜੀ ਜ਼ਮੀਨ ਆ ਉਹ ਖਿਸਕ ਜਾਣੀ ਹੈ, ਕਿਉਂਕਿ ਗੱਲ ਇਹ ਹੈ ਵੀ ਜਿਹੜੀ ਇਹ ਕਹਾਣੀ ਅੰਦਰੋਂ ਰਚੀ ਗਈ ਹੈ, ਅਸਲ ਸੱਚ ਜਿਹੜਾ ਹੁਣ ਸਾਹਮਣੇ ਆਇਆ ਤੇ ਤੁਸੀਂ ਵੀ ਮੈਨੂੰ ਲੱਗਦਾ ਜਿਵੇਂ ਤੁਹਾਡੇ ਹੋਸ਼ ਤਾਂ ਪੱਕਾ ਹੀ ਉੱਡ ਜਾਣੇ ਆ, ਕਿਉਂਕਿ ਤੁਸੀਂ ਮਜਬੂਰ ਹੋ ਜਾਓਗੇ ਇਸ ਗੱਲ ਨੂੰ ਕਬੂਲ ਕਰਨ ਦੇ ਲਈ ਕਿ ਇਹ ਸੱਚ ਹੈ। ਬੜਾ ਇੱਕ ਲੰਬਾ ਸਮਾਂ ਹੋ ਗਿਆ ਇਹਨਾਂ ਨੂੰ ਮਾਫੀਆਂ ਮੰਗਦਿਆਂ ਨੂੰ। ਪਹਿਲਾਂ ਵੀ ਜਦੋਂ ਵੱਡਾ ਬਾਦਲ ਸੁਖਬੀਰ ਸਿੰਘ ਬਾਦਲ ਜਿਉਂਦਾ ਸੀ ਤਾਂ ਉਦੋਂ ਵੀ ਇਹਨਾਂ ਤੋਂ ਭਾਂਡੇ ਮੰਜਵਾਏ ਗਏ। ਮੈਂ ਵੀਡੀਓ ਵੀ ਪਾਈਆਂ, ਤੁਸੀਂ ਸਾਰਿਆਂ ਨੇ ਦੇਖੀਆਂ ਵੀ ਨੇ। ਪਰ ਉਸ ਤੋਂ ਬਾਅਦ ਜੁੱਤੀਆਂ ਬੜੀਆਂ ਸਾਫ਼ ਕਰਵਾਈਆਂ ਉਸੇ ਅਕਾਲ ਤਖਤ ਸਾਹਿਬ ਦੇ ਵਿੱਚ। ਔਰ ਜਿਹੜਾ ਅੱਜ ਤੁਸੀਂ ਸੱਚ ਦੇਖੋਗੇ ਤਾਂ ਮੈਂ ਕਹਿੰਦਾ ਵੀ ਇਸ ਨੂੰ ਹੈਰਾਨੀਜਨਕ ਮਾਮਲਾ ਜਿਹੜਾ ਕਿ ਕੈਸੇ ਬੰਦੇ ਦੁਆਰਾ ਕੀਤਾ ਗਿਆ, ਜਿਹਨੂੰ ਆਪਾਂ ਹੁਣ ਉਹਨੂੰ ਠੁਕਰਾ ਵੀ ਨਹੀਂ ਸਕਦੇ, ਕਿਉਂਕਿ ਇਹ ਉਹ ਚਿਹਰਾ ਪੰਜਾਬ ਦਾ, ਉਹ ਚਿਹਰਾ ਸਿੱਖ ਸਮਾਜ ਦਾ, ਉਹ ਚਿਹਰਾ ਸਾਡੀ ਪੰਜਾਬੀਅਤ ਦਾ, ਜਿਹਨੂੰ ਹਰ ਕੋਈ ਜਾਣਦਾ ਤੇ ਬੜੀ ਚੰਗੀ ਤਰ੍ਹਾਂ ਵਾਕਿਫ ਹੈ ਹਰ ਮੁੱਦੇ ਦੇ ਉੱਤੇ, ਹਰ ਮੋਰਚੇ ਦੇ ਉੱਤੇ। ਇਸ ਚਿਹਰੇ ਨੂੰ ਤੁਸੀਂ ਅਕਸਰ ਦੇਖਿਆ ਵੀ ਹੈ ਤੇ ਤੁਸੀਂ ਬੜੀ ਚੰਗੀ ਤਰ੍ਹਾਂ ਉਹਦੇ ਜਾਣੂ ਵੀ ਹੋ। ਤਾਂ ਹੁਣ ਮੈਂ ਤੁਹਾਨੂੰ ਉਹਨਾਂ ਦੇ ਮੂੰਹੋਂ ਜਿਹੜੀ ਕਿ ਇਹ ਅਪਡੇਟ ਹੈ ਉਹ ਸੁਣਾਵਾਂ, ਤਾਂ ਮੇਰੀ ਅਪੀਲ ਆ ਤੁਹਾਡੇ ਅੱਗੇ ਕਿ ਜਿਹੜੀ ਇਹ ਵੀਡੀਓ ਹੈ ਇਹ ਦਰਅਸਲ ਕੋਈ ਹਮਲੇ ਦੀ ਵੀਡੀਓ ਨਹੀਂ ਹੈ, ਕਿਉਂਕਿ ਇਹ ਵੀਡੀਓ ਦੇ ਵਿੱਚ ਕੱਲਾ ਸੱਚ ਹੈ। ਹਮਲਾ ਕਿਉਂ ਹੋਇਆ, ਕਿਹਨੇ ਕਰਵਾਇਆ, ਵਜ੍ਹਾ ਕੀ ਹੈ, ਅਸਲੀ ਸੱਚ ਸੁਣ ਲਓ ਹੁਣ ਤੇ ਵੀਡੀਓ ਮੇਰਾ ਵੀਰ ਦੱਬ ਕੇ ਸ਼ੇਅਰ ਕਰ ਦੇਣਾ। ਸੁਣੋ।
ਤਨਖਾਹ ਲਗਾਈ ਗਈ ਸੀ, ਉੱਥੇ ਹੀ ਕਿਸੇ ਸ਼ਖਸ ਨੇ ਉਹਨਾਂ ਤੇ ਗੋਲੀ ਚਲਾਈ। ਹਾਲਾਂਕਿ ਉਸ ਦੇ ਵਿੱਚ ਉਹਨਾਂ ਦਾ ਕਾਫੀ ਬਚਾਅ ਹੋ ਗਿਆ। ਸੋ ਸਾਡੇ ਨਾਲ ਗੁਰੂ ਦੀਆਂ ਫੌਜਾਂ ਖੜੀਆਂ ਨੇ, ਸੋ ਗੱਲਬਾਤ ਕਰਾਂਗੇ ਕਿਉਂਕਿ ਪੰਜਾਬ ਦੇ ਹੋਰ ਵੀ ਮਸਲੇ ਬਹੁਤ ਨੇ, ਸੋ ਤਮਾਮ ਗੱਲਾਂ ਬਾਤਾਂ ਕਰਾਂਗੇ। ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ ਖਾਲਸਾ ਜੀ, ਜਿਸ ਤਰੀਕੇ ਦੇ ਨਾਲ ਅੱਜ Sukhbir Badal ਤੇ ਗੋਲੀ ਚੱਲੀ ਹੈ ਦਰਬਾਰ ਸਾਹਿਬ ਤੇ, ਕੀ ਕਹਿਣਾ ਚਾਹੋਗੇ?
ਸ਼ਕਲ ਦਿਖਾਊਂਗਾ ਮੈਂ।
ਜਿਹੜੀ ਗੋਲੀ ਚੱਲੀ ਆ ਜੀ, ਮੈਨੂੰ ਜਿੱਥੇ ਤੱਕ ਲੱਗਦਾ ਕਿ ਪੰਜਾਬ ਦੀ ਜਨਤਾ ਕ- ਅਹ ਜਿਹੜੀ ਹੈਗੀ ਆ ਉਹ ਇੰਨੀ ਕੁ ਤਾਂ ਸਿਆਣੀ ਹੈਗੀ ਹੈ ਕਿ ਸਾਰਿਆਂ ਨੂੰ ਪਤਾ ਹੀ ਆ ਕਿ ਵੀ ਇਹ ਕਾਹਦੇ ਕਰਕੇ ਚੱਲੀ ਆ ਤੇ ਕਿਉਂ ਚੱਲੀ ਆ।
ਕਹਿਣ ਦਾ ਮਤਲਬ ਕੀ ਤੁਹਾਡਾ?
ਕਹਿਣ ਦਾ ਮਤਲਬ ਇਹ ਹੈ ਕਿ ਵੀ ਤਨਖਾਹ ਤੋਂ ਬਚਿਆ ਜਾਵੇ, ਸਿਕਿਉਰਿਟੀ ਉਹਨਾਂ ਦੀ ਵਧਾਈ ਜਾਵੇ, ਤਾਂ ਕਰਕੇ ਇਹ ਤਾਂ ਸਾਫ਼ ਹੀ ਹੈ, ਇਹ ਕਲੀਅਰ ਕੱਟ ਹੀ ਹੈ, ਇਹਦੇ ਵਿੱਚ ਕੋਈ ਦੋ ਰਾਏ ਤਾਂ ਹੈ ਨਹੀਂ ਹੈ। ਕਿਉਂਕਿ ਜੇ ਕਿਸੇ ਬੰਦੇ ਨੇ ਜੇ ਕਿਸੇ ਨੂੰ ਸੋਧਾ ਲਾਉਣ ਵਾਸਤੇ ਜੇ ਗੋਲੀ ਚਲਾਉਂਦਾ ਤੇ ਪੰਜਾਬ ਦਾ ਤੁਸੀਂ ਇਤਿਹਾਸ ਚੱਕ ਕੇ ਦੇਖ ਲਓ ਕਿ ਜੇ ਇੱਕ ਵੀ ਕੋਈ ਬਚ ਗਿਆ ਹੋਵੇ, ਜੇ ਕਿਸੇ ਨੇ ਗੋਲੀ ਚਲਾਈ ਹੋਵੇ ਤੇ ਕੋਈ ਜੇ ਬਚ ਗਿਆ ਹੋਵੇ ਮੂਹਰੇ ਆ ਕੇ।
ਯਾਨੀ ਤੁਸੀਂ ਕਹਿ ਰਹੇ ਹੋ ਕਿ ਸੁਖਬੀਰ ਬਾਦਲ ਨੇ ਆਪਣੇ ਆਪ ਤੇ ਜਾਣ ਬੁੱਝ ਕੇ ਗੋਲੀ ਚਲਵਾਈ ਹੈ ਸਿਰਫ ਇਹ ਸਜ਼ਾਵਾਂ ਨੂੰ ਮੁਕਤ ਹੋਣ ਵਾਸਤੇ? ਹਾਂ,
ਉਹ ਤਾਂ ਸਾਫ਼ ਹੀ ਹੈ ਜੀ, ਕਾਹਨੂੰ ਸਾਡੇ ਮੂੰਹੋਂ ਕਹਾਉਣਾ ਕਿ ਵੀ ਜਿਹਨੇ ਸੋਧਾ ਲਾਉਣਾ ਹੁੰਦਾ, ਹੁਣ ਤੁਹਾਡੇ ਸਾਹਮਣੇ ਸੂਰੀ ਦਾ ਲੱਗਿਆ ਸੀ ਨਾ, ਕਿਵੇਂ ਲੱਗਿਆ ਸੀਗਾ ਉਹ, ਕਿ ਵੀ ਖੜੇ ਪੈਰ ਉਹਨੂੰ ਸੁਰਤ ਨਹੀਂ ਆਣ ਦਿੱਤੀ ਸੀ ਕਿ ਵੀ ਬਣੀ ਕੀ ਆ ਉਹਦੇ ਨਾਲ ਕੀ ਨਹੀਂ। ਜਿਹਨੇ ਸੌਦਾ ਲਾਉਣਾ ਤੇ ਉਹਨੇ ਤਾਂ ਫਿਰ ਐ ਨਹੀਂ ਦੇਖਣਾ, ਨਾਲੇ ਐਡੀ ਵੱਡੀ ਦੇਹ ਆ ਮਹਾਰਾਜ ਦੀ, ਤੇ ਮੈਂ ਕਹਿ ਰਿਹਾ ਜੇ ਨਿਆਣੇ ਦੇ ਹੱਥ ਦੇ ਵਿੱਚ ਵੀ ਜੇ ਆਪਾਂ ਅਸਲਾ ਹੋਊਗਾ ਤੇ ਮੈਨੂੰ ਤਾਂ ਨਹੀਂ ਲੱਗਦਾ ਕਿ ਗੋਲੀ ਵਿਸਰ ਸਕਦੀ ਆ।
ਵੈਸੇ ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਦੇ ਬਾਹਰ ਯਾਨੀ ਹਥਿਆਰ ਲੈ ਕੇ ਗਏ ਨੇ?
ਇਹ ਸਿੰਘ ਨੇ ਦਾਅਵਾ ਕੀਤਾ, ਦਾਅਵਾ ਜਿਹਨੂੰ ਆਪਾਂ ਕਹਿ ਦਿੰਨੇ ਹਾਂ ਪੱਕਾ ਸਬੂਤ। ਸੁਖਬੀਰ ਬਾਦਲ ਅਕਸਰ ਵਿਵਾਦਾਂ ਦੇ ਵਿੱਚ ਇਸੇ ਕਰਕੇ ਰਿਹਾ ਵੀ ਅਕਾਲ ਤਖਤ ਸਾਹਿਬ ਨੇ ਉਹਨੂੰ ਸਜ਼ਾ ਸੁਣਾਈ, ਜਥੇਦਾਰ ਨੇ ਉਹਨੂੰ ਤਖਤੀ ਪਾ ਕੇ ਉਹਦੇ ਗਲ ਦੇ ਵਿੱਚ ਪਹਿਰੇਦਾਰ ਦਾ ਚੋਲਾ ਪਵਾ ਕੇ ਇੱਕ ਸੋਟੀ ਉਹਦੇ ਹੱਥ ਦੇ ਵਿੱਚ ਫੜਾ ਕੇ ਤੇ ਉਹਨੂੰ ਪਹਿਰੇਦਾਰ ਦਾ ਪੂਰਾ ਰੂਪ ਦੇ ਕੇ ਗੇਟ ਦੇ ਇੱਕ ਕੌਲੇ ਦੇ ਨਾਲ ਬਿਠਾ ਦਿੱਤਾ ਜਾਂਦਾ। ਇਹ ਤਾਂ ਤੁਸੀਂ ਸੁਣਿਆ ਤੇ ਦੇਖਿਆ ਵੀ ਹੈ। ਗੋਲੀ ਚਲਾਉਣ ਦੇ ਵਕਤ ਦਾ ਜਿਹੜਾ ਵੀਡੀਓ ਆ ਉਹ ਵੀ ਤੁਸੀਂ ਬੜੀ ਚੰਗੀ ਤਰ੍ਹਾਂ ਦੇਖਿਆ ਹੋਣਾ, ਮੈਂ ਦਿਖਾ ਵੀ ਦਿੰਨਾ। ਮੈਂ ਉਸ ਤੋਂ ਬਾਅਦ ਤੁਹਾਨੂੰ ਉਹਦਾ ਅਸਲੀ ਪੁਆਇੰਟ ਵੀ ਦੱਸਦਾ ਵੀ ਹੈ ਕੀ ਸੀ। ਤੁਸੀਂ ਗੌਰ ਨਾਲ ਦੇਖਿਓ, ਜਿਹੜਾ ਕਿ ਤੁਹਾਨੂੰ ਸਮਝ ਲੱਗ ਜੇ ਵੀ ਇਹਦਾ ਮਾਮਲਾ ਅਸਲ ਹੈ ਕੀ ਸੀ। ਤੁਸੀਂ ਇੱਕ ਗੱਲ ਗੌਰ ਕਰਿਓ, ਮੈਂ ਤੁਹਾਨੂੰ ਨਾਲ ਨਾਲ ਦੱਸੂਗਾ। ਇਹਦੀ ਆਵਾਜ਼ ਬੰਦ ਕਰਦਾ ਮੈਂ। ਆਹ ਦੇਖੋ ਪਹਿਲਾਂ ਗੌਰ ਨਾਲ, ਦੁਬਾਰਾ ਦੇਖਿਓ। ਇਹ ਆਹ ਦੇਖੋ, ਇਹ ਬੰਦਾ ਜਿਹੜਾ ਤੁਸੀਂ ਲਾਲ ਪੱਗ ਵਾਲੇ ਬੰਦੇ ਨੂੰ ਦੇਖੋ ਜਿਹੜੇ ਨੇ ਪਿਸਤੌਲ ਫੜਿਆ, ਦੁਬਾਰੇ ਚਾਕੂ, ਇਹਨਾਂ ਦੀ ਪਲੈਨਿੰਗ ਸੀ। ਦੇਖੋ ਹੁਣ ਇੱਕ ਵਾਰ ਹੋਰ ਦੇਖੋ, ਜਿਹੜਾ ਲਾਲ ਪੱਗ ਵਾਲਾ ਬੰਦਾ ਪਿਸਤੌਲ ਫੜਦਾ ਹੈ, ਉਸ ਬੰਦੇ ਨੂੰ ਗੌਰ ਨਾਲ ਦੇਖਣ ਦੀ ਲੋੜ ਆ। ਦੇਖੋ ਦੁਬਾਰਾ ਉਸੇ ਬੰਦੇ ਬੰਨੀ ਚਾਕੂ ਆ ਸ਼ੱਕ ਦੀ ਨਜ਼ਰ ਨਾਲ। ਹਾਲਾਂਕਿ ਉਹਨੇ ਹਾਲਾਂਕਿ ਉਹਨੇ ਹੱਥ ਵੀ ਨਹੀਂ ਪਾਇਆ ਡੱਬ ਦੇ ਵਿੱਚ, ਤਾਂ ਉਹ ਬੰਦਾ ਉਹਨੂੰ ਪੂਰੀ ਨਿਰਖ ਦੇ ਨਾਲ ਦੇਖਦਾ ਵੀ ਕਦੋਂ ਕੱਢੂ ਤੇ ਕਦੋਂ ਮੈਂ ਉਹਦੀ ਬਾਂਹ ਫੜਨੀ ਹੈ। ਤੇ ਉਹਦਾ ਪੁਆਇੰਟ ਬਣਾਇਆ ਹੋਇਆ ਸੀ ਵੀ ਤੂੰ ਜਦੋਂ ਮੈਂ ਤੇਰੀ ਬਾਂਹ ਚੱਕੂਆਂ ਤੂੰ ਉਦੋਂ ਘੋੜਾ ਦੱਬਣਾ ਤੇ ਗੋਲੀ ਸਿੱਧੀ ਤਾਂ ਜਾਊਗੀ। ਵਜ੍ਹਾ ਕੀ ਹੈ ਦੀ ਅੰਦਰਲੀ? ਸੁਖਬੀਰ ਬਾਦਲ ਦਰਅਸਲ ਘਿਰਿਆ ਹੋਇਆ ਚਾਰੇ ਪਾਸਿਓਂ ਵੀ ਜਿਹੜੀ ਮੇਰੀ ਸਿਕਿਉਰਿਟੀ ਹੈ ਉਹ ਮੈਨੂੰ ਦਿੱਤੀ ਜਾਊਗੀ, ਪ੍ਰੋਟੈਕਸ਼ਨ ਦਿੱਤੀ ਜਾਊਗੀ, ਕਿਉਂਕਿ ਇੱਕ ਪਾਸਿਓਂ ਅਕਾਲੀ ਦਲ ਬਿਲਕੁਲ ਪੰਜਾਬ ਦੇ ਵਿੱਚੋਂ ਪੱਤਾ ਸਾਫ਼ ਹੈ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ।
ਗਿੱਦੜਬਾਹਾ ਦੇ ਵਿੱਚ ਜਿਮਨੀ ਚੋਣਾਂ ਦੇ ਵਿੱਚ ਇਹ ਗੱਲ ਸਾਬਤ ਹੋ ਗਈ ਸੀ ਵੀ ਬਾਦਲ ਕੇ ਹਾਰ ਗਏ ਨੇ। ਹਾਰ ਮੰਨ ਕੇ ਉਹਨਾਂ ਨੇ ਕੋਈ ਸੀਟ ਤੇ ਐਲਾਨ ਨਹੀਂ, ਕੋਈ ਉਮੀਦਵਾਰ ਨਹੀਂ ਖੜਾ ਕੀਤਾ। ਤਾਂ ਇੱਥੋਂ ਇਹ ਗੱਲ ਸਿੱਧ ਹੋ ਗਈ ਸੀ ਵੀ ਅਕਾਲੀ ਦਲ ਹਾਰ ਕੇ ਹੱਥ ਖੜੇ ਕਰ ਗਿਆ। ਮਾਮਲਾ ਕੀ ਹੈ ਵੀ ਮੈਨੂੰ ਹੁਣ ਵੱਡੇ ਪੱਧਰ ਤੇ ਜਿਹੜੀ ਸਿਕਿਉਰਿਟੀ ਹੈ ਉਹ ਦਿੱਤੀ ਜਾਵੇ, ਤੇ ਜੇਕਰ ਮੈਂ ਇਹਨੇ ਇੱਕ ਤਰਕੀਬ ਲਾਈ ਹੈ। ਦੇਖੋ, ਬੰਦਾ ਇੱਕ ਲਾਚਾਰ ਬੰਦਾ, ਉਹਦੀ ਲੱਤ ਟੁੱਟੀ ਹੋਈ ਆ, ਉਹ ਆਪਦੇ ਇੱਕ ਉਸ ਤੇ ਬੈਠਾ ਜਿਹੜਾ ਉਹ ਹੁੰਦਾ ਬੈਠਣ ਵਾਲੀ ਕੁਰਸੀ ਜੀ। ਔਰ ਉਸ ਤੋਂ ਬਾਅਦ ਇੱਕ ਸ਼ਖਸ ਤੇ ਗੌਰ ਕਰਕੇ ਦੁਬਾਰਾ ਵੀਡੀਓ ਦੇਖ ਸਕਦੇ ਹੋ ਤੁਸੀਂ, ਜਿਹੜਾ ਬੰਦਾ ਹੱਥ ਦੇ ਵਿੱਚੋਂ ਪਿਸਤੌਲ ਫੜਦਾ, ਉਹ ਬੰਦਾ ਪੂਰੀ ਗੌਰ ਨਾਲ ਦੇਖ ਰਿਹਾ ਉਸ ਬੰਦੇ ਨੂੰ, ਉਦੋਂ ਤੋਂ ਦੇਖ ਰਿਹਾ ਜਦੋਂ ਕਿ ਉਹਨੇ ਡੱਬ ਦੇ ਵਿੱਚ ਹਾਲਾਂਕਿ ਹੱਥ ਵੀ ਨਹੀਂ ਪਾਇਆ। ਉਸ ਤੋਂ ਪਹਿਲਾਂ ਹੀ ਉਹਦੀ ਪੂਰੀ ਪੈਣੀ ਨਜ਼ਰ ਹੁੰਦੀ ਹੈ ਉਸ ਬੰਦੇ ਤੇ ਵੀ ਕਦੋਂ ਕੱਢੂਗਾ ਤੇ ਕਦੋਂ ਮੈਂ ਇਹਦੀ ਬਾਂਹ ਫੜਨੀ ਹੈ। ਇਸ ਗੱਲ ਨੂੰ ਪੰਜਾਬੀਓ ਗੌਰ ਦੇ ਨਾਲ ਦੇਖਣ ਦੀ ਲੋੜ ਹੈ। ਤੇ ਜਿਹੜੀਆਂ ਜਥੇਬੰਦੀਆਂ ਨੇ ਤੁਹਾਡੇ ਸਾਹਮਣੇ ਵੱਡੇ ਪੱਧਰ ਤੇ ਸ਼ਰੇਆਮ ਕਿਹਾ ਟੀਵੀ ਦੇ ਆਪਣਾ ਕੈਮਰੇ ਦੇ ਸਾਹਮਣੇ ਵੀ ਇਹ ਸਾਰਾ ਨਾਟਕ ਰਚਿਆ ਗਿਆ ਸੁਖਬੀਰ ਬਾਦਲ ਬੰਨੀਓ ਕਿ ਜਿਹੜੀ ਇਹ ਕਹਾਣੀ ਆ ਇਹ ਮੋੜ ਲੈ ਜੇ ਤੇ ਮੈਨੂੰ ਜਿਹੜੀ ਇਹ ਸਿਕਿਉਰਿਟੀ ਦਿੱਤੀ ਜਾਵੇ, ਤਾਂ ਇਹ ਸਾਰਾ ਕਹਾਣੀ ਦਾ ਜਿਹੜਾ ਖੇਲ ਹੈ ਇਹ ਰਚਿਆ ਹੋਇਆ ਸੀ। ਤਾਂ ਹੁਣ ਅੱਗੇ ਦੀ ਪ੍ਰਕਿਰਿਆ ਕੀ ਆਉਣੀ ਆ ਉਹ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ। ਤਾਂ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਲੈਣਾ। ਧੰਨਵਾਦ ਤੇ ਮਿਲਦੇ ਅਗਲੇ ਟੌਪਿਕ ਤੇ। ਮੇਰਾ ਵੀਰ ਦੱਬ ਕੇ ਸ਼ੇਅਰ ਕਰ ਦੇਣਾ ਵੀਡੀਓ।